ਪਾਠ 10, ਹਰੀ ਸਿੰਘ ਨਲਵਾ, ਕਾਦਰ ਯਾਰ। ਇਹ ਕਵਿਤਾ ਪੰਜਾਬੀ ਦੇ ਪ੍ਰਸਿੱਧ ਕਵੀ ਮੀਆਂ ਕਾਦਰ ਯਾਰ ਦੀ ਰਚਨਾ ਸੀਹਰਫ਼ੀ ਹਰੀ ਸਿੰਘ ਨਲੂਆ ਚੋਂ ਚੁਣੀ ਗਈ ਹੈ। ਪੰਜਾਬ ਵਿੱਚ ਜਦੋਂ ਕਹਾਣੀ ਨੂੰ ਕਵਿਤਾ ਰੂਪ ਵਿੱਚ ਬਿਆਨ ਕੀਤਾ ਜਾਂਦਾ ਹੈ ਤਾਂ ਇਸ ਨੂੰ ਕਿੱਸਾ ਆਖਿਆ ਜਾਂਦਾ ਹੈ। ਪੰਜਾਬੀ ਵਿੱਚ ਕਿੱਸੇ ਲਿਖਣ ਦਾ ਰਿਵਾਜ ਪੁਰਾਣਾ ਹੈ। ਕਾਦਰ ਯਾਰ ਕਿੱਸਾ ਕਾਵਿ ਦਾ ਸ਼ਿਖਰ ਹੈ ਤੇ ਵਾਰਸ ਸ਼ਾਹ ਤੋਂ ਬਾਅਦ ਜੇ ਕੋਈ ਨਾਂ ਯਾਦ ਕੀਤਾ ਜਾਂਦਾ ਹੈ, ਉਹ ਮੀਆਂ ਕਾਦਰ ਯਾਰ ਦਾ ਹੀ ਹੈ। ਉਹਨਾਂ ਦਾ ਕਿੱਸਾ ਪੂਰਨ ਭਗਤ ਪੰਜਾਬੀ ਲੋਕ ਗਾਥਾ ਦਾ ਹਿੱਸਾ ਹੈ। ਆਪਣੇ ਜੀਵਨ ਕਾਲ ਵਿੱਚ ਜਿਸ ਦੂਸਰੇ ਕਿੱਸੇ ਉੱਪਰ ਉਹਨਾਂ ਆਪਣਾ ਹੱਥ ਅਜ਼ਮਾਇਆ, ਉਹ ਹੈ ਸੀਹਰਫ਼ੀ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਨਲੂਆ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦੇ ਫੌਜੀ ਜਰਨੈਲ ਸਨ, ਜਿਨ੍ਹਾਂ ਦੀ ਬਹਾਦਰੀ ਤੇ ਦਲੇਰੀ ਦੀਆਂ ਕਈ ਕਹਾਣੀਆਂ ਪ੍ਰਚੱਲਤ ਹਨ। ਸਰਦਾਰ ਹਰੀ ਸਿੰਘ ਨਲੂਆ ਨੇ ਦਰਾ ਜਮਦੌਰ ਉੱਪਰ ਕਬਜ਼ਾ ਕਰਕੇ ਇਸ ਰਸਤੇ ਤੋਂ ਆਉਣ ਵਾਲੇ ਸਾਰੇ ਹਮਲਾਵਰਾਂ ਦਾ ਰਾਹ ਰੋਕ ਦਿੱਤਾ। ਉਹਨਾਂ ਦੀ ਤਾਕਤ ਦੀ ਧਾਕ ਪੂਰੇ ਵਿਸ਼ਵ ਵਿੱਚ ਮੰਨੀ ਜਾਂਦੀ ਹੈ। ਕਵਿਤਾ ਦੇ ਇਸ ਹਿੱਸੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਦੇ ਅੰਤ ਸਮੇਂ ਦਾ ਦ੍ਰਿਸ਼ ਚਿੱਤਰਿਆ ਗਿਆ ਹੈ। ਸਰਦਾਰ ਨੂੰ ਕਿਸੇ ਪਠਾਣ ਦੀ ਗੋਲੀ ਲੱਗਣ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਸਰਦਾਰ ਦਾ ਆਪਣੇ ਘੋੜੇ ਨਾਲ ਸੰਵਾਦ ਇਸ ਰਚਨਾ ਦਾ ਵਿਸ਼ਾ ਹੈ। ਨੂਨ ਨਿਕਲ ਚੱਲ ਘੋੜਿਆ ਕਿਲ੍ਹੇ ਦੀ ਵੱਲ, ਅਸਾਂ ਪਾਵਣਾ ਨਹੀਂ ਦੂਜੀ ਵਾਰ ਫੇਰਾ। ਗੋਲੀ ਲੱਗੀ ਐ ਕਹਿਰ ਕਲੂਲ ਵਾਲੀ, ਘਾਇਲ ਹੋਇਆ ਐ ਅੱਜ ਅਸਵਾਰ ਤੇਰਾ। ਮੇਰੇ ਬਾਂਕਿਆ ਛੈਲ ਛਬੀਲਿਆ ਓ, ਹੈ ਤੂੰ ਸੈਆਂ ਮੈਦਾਨਾਂ ਦਾ ਯਾਰ ਮੇਰਾ। ਕਾਦਰ ਯਾਰ ਜੇ ਲੈ ਚੱਲੋ ਅੱਜ ਡੇਰੇ, ਤੇਰਾ ਕਦੀ ਨਾ ਭੁੱਲਸੀ ਪਿਆਰ ਸ਼ੇਰਾ। ਵਾਯੂ ਵਗਿਆ ਵਾ ਦੇ ਵਾਂਗ ਘੋੜਾ, ਜਿਵੇਂ ਨਿਕਲਦਾ ਤੀਰ ਕਮਾਨ ਵਿੱਚੋਂ। ਮਾਰ ਚੁੰਗੀਆਂ ਹਰਨ ਦੇ ਵਾਂਗ ਯਾਰੋ, ਉੱਡ ਗਿਆ ਸੀ ਉਸ ਮੈਦਾਨ ਵਿੱਚੋਂ। ਫੌਜਾਂ ਸਿੱਖਾਂ ਦੀਆਂ ਵਿੱਚੋਂ ਗੁਜ਼ਰ ਗਿਆ, ਲੰਘ ਗਿਆ ਸੀ ਲਸ਼ਕਰ ਪਠਾਣ ਵਿੱਚੋਂ। ਕਾਦਰ ਯਾਰ ਹਠ ਨਾਲ ਸਰਦਾਰ ਬੈਠਾ, ਐਪਰ ਨਿਕਲਦੀ ਪਈ ਸੀ ਜਾਨ ਵਿੱਚੋਂ। ਹੈ ਹੱਥ ਦੀ ਹੱਥ ਦੇ ਵਿੱਚ ਰਹੀਆਂ ਢਿੱਠਾਂ ਨੌਕਰਾਂ ਜਦੋਂ ਸਰਦਾਰ ਯਾਰੋ। ਸਿਰ ਤੋਂ ਪੈਰ ਤਿੱਕਣ ਡੁੱਬਾ ਖੂਨ ਦੇ ਵਿੱਚ, ਸਾਵਣ ਮਾਹ ਦੀ ਜਿਵੇਂ ਫੁਹਾਰ ਯਾਰੋ। ਆਖੇ ਨਾਲ ਇਸ਼ਾਰਤਾਂ ਲਾਹੋ ਮੈਨੂੰ, ਤਾਕਤ ਰਹੀ ਨਾ ਵਿੱਚ ਗੁਫ਼ਤਾਰ ਯਾਰੋ। ਕਾਦਰ ਯਾਰ ਹੈ ਗੋਲੀ ਨੇ ਘਾਅ ਕੀਤਾ, ਹੈ ਇਹ ਆਖਰੀ ਵਕਤ ਦੀਦਾਰ ਯਾਰੋ। ਇਹ ਯਾਦ ਕਰਕੇ ਰੱਬ ਆਪਣੇ ਨੂੰ, ਹਰੀ ਸਿੰਘ ਨੂੰ ਘੋੜੇ ਤੋਂ ਲਾਹਿਓ ਨੇ। ਬੰਨ੍ਹ ਪੱਟੀਆਂ ਜ਼ਖਮ ਨੂੰ ਸਾਫ਼ ਕਰਕੇ, ਤੁਰੰਤ ਪਲੰਘ ਤੇ ਚਾ ਲਿਟਾਇਓ ਨੇ। ਫੁਰਤੀ ਨਾਲ ਬੁਲਾ ਹਜਾਮ ਤਾਈਂ, ਫਟ ਪਟ ਦੇ ਨਾਲ ਸਿਵਾਇਓ ਨੇ। ਕਾਦਰ ਯਾਰ ਪਰ ਖੂਨ ਨਹੀਂ ਬੰਦ ਹੁੰਦਾ, ਫਿਕਰ ਲੱਖ ਹਜ਼ਾਰ ਦੁੜਾਇਓ ਨੇ।